ਜੇ ਪਿੰਡ 'ਚ ਅਠਾਰਾਂ ਬੱਚੇ ਪੈਦਾ, ਤੇਰਾਂ ਬੱਚੇ ਅਪਾਹਜ ਪੈਦਾ ਹੋਏ ਇੱਕ ਪਿੰਡ 'ਚ। ਆ ਤੇਜਾ ਰੋਹਿਲਾ, ਧਰਾਂਗ ਵਾਲਾ, ਭੈਣੀ, ਇਹਨਾਂ ਪਿੰਡਾਂ 'ਚ ਗਏ ਆ ਬਾਈ ਅਸੀਂ। ਬੱਚੇ ਪੈਦਾ ਹੋਣੋਂ ਹਟ ਗਏ ਜ਼ਹਿਰਾਂ ਕਰਕੇ, ਨਸਲਾਂ ਖਤਮ ਹੋਣ ਲੱਗ ਗਈਆਂ, ਟੀਕਿਆਂ ਨਾਲ ਜਵਾਕ ਲੈਣ ਲੱਗ ਗਏ। ਪਰ ਨਹੀਂ, ਆਪਾਂ ਨਹੀਂ ਉੱਠਣਾ। ਆਪਾਂ ਨੂੰ ਕੀ ਆ, ਆਪਾਂ ਕੀ ਲੈਣਾ? ਕੋਈ ਉਹਦੀ ਲੜਾਈ ਹੈ, ਪਾਣੀ ਦੀ ਆ, ਬੋਲੀ ਦੀ ਆ, ਇਹ ਲੜਨ, ਆਪਾਂ ਕੀ ਲੈਣਾ? ਆਹ ਦੇਖ ਲਓ ਹਾਲਾਤ। ਭਗਵੰਤ ਸਿਆਂ ਵਿਧਾਨ ਸਭਾ 'ਚ ਬੋਲ ਰਿਹਾ ਕਿ ਫੈਕਟਰੀਆਂ ਪਾਣੀ ਪਾਉਂਦੀਆਂ, ਰੋਕੂ ਕੌਣ? ਉਹ ਇਹ ਵੀ ਸਮਝਾ ਦੇ ਭਲਿਆ ਮਾਨਸਾ, ਰੋਕਣਾ ਕਿਹਨੇ ਆ? ਰੋਕਣਾ ਕਿਸੇ ਨੇ ਹੋਰ ਆ ਕਿ ਤੂੰ ਮੁੱਖ ਮੰਤਰੀ ਆ, ਤੇਰੇ ਕੋਲ ਸਾਰੀ ਕਮਾਂਡ ਹੈ, ਪਰ ਤੂੰ ਨਹੀਂ ਰੋਕ ਸਕਦਾ। ਸਾਰਾ ਤੈਨੂੰ ਦਿੱਲੀ ਵਾਲੇ ਦੱਬੀ ਬੈਠੇ ਆ। ਸਾਰਾ ਪੈਸਾ ਇੱਥੋਂ ਇਕੱਠਾ ਕਰਕੇ ਲੁਧਿਆਣੋਂ ਅਰਬਾਂ ਰੁਪਈਆ ਇਹ ਫੈਕਟਰੀਆਂ ਵਾਲਿਆਂ ਤੋਂ ਤੇਰੇ ਕੋਲ ਜਾਂਦਾ। ਤੇਰੇ ਕੋਲ ਵੀ ਕੀ ਗਾਹਾਂ ਜਾਂਦਾ ਦਿੱਲੀ ਵਾਲਿਆਂ ਕੋਲੇ? ਤੈਨੂੰ ਕੀ ਲੱਗਦਾ ਵੀ ਤੈਨੂੰ ਸਾਹ ਕੱਢਣ ਦੇਣਗੇ? ਹਾਂ, ਤੂੰ ਪੜਾਸ ਜੀ ਕੱਢ ਲੈਣਾ, ਉਧਰੋਂ ਉਹਦੀ ਫੋਨ ਆਉਂਦਾ ਵੀ ਨਾ ਨਾ ਨਾ, ਇਹ ਗੱਲ ਨਹੀਂ ਕਰਨੀ। ਮੈਂ ਤੁਹਾਨੂੰ ਦੋਨਾਂ ਨੂੰ ਬੇਨਤੀ ਕਰਦਾ, ਸੀਚੇਵਾਲ ਤੇ ਭਗਵੰਤ ਸਿੰਘ ਮਾਨ ਨੂੰ, ਕਿ ਦੋਨੇ ਬੰਦੇ ਇੱਥੇ ਆ ਕੇ ਖੜੋ ਸਾਡੇ ਨਾਲ। ਆਉਂਦੇ ਰਹੇ ਹੋ ਤੁਸੀਂ, ਤੁਹਾਡੇ ਸਪੀਕਰ, ਤੁਹਾਡੇ ਮੰਤਰੀ, ਤੁਹਾਡੇ ਐਮਐਲਏ ਇੱਥੇ ਆਉਂਦੇ ਰਹੇ ਸਾਡੇ ਨਾਲ। ਸੱਤ ਸਾਲ ਹੋ ਗਏ ਸਾਨੂੰ ਤਾਂ ਆਉਂਦਿਆਂ ਨੂੰ ਇੱਥੇ, ਅੱਜ ਦਿਨ ਤੁਰੇ ਅਸੀਂ। ਪਰ ਤੂੰ ਉੱਥੇ ਜਿਹੜੀਆਂ ਗੱਲਾਂ ਕਰਦਾ ਨਾ ਭਗਵੰਤ ਸਿਆਂ, ਇਹ ਸਿਰਫ ਤੇ ਸਿਰਫ ਤੂੰ ਲੋਕਾਂ ਨੂੰ ਗੁੰਮਰਾਹ ਕਰਦਾ, ਕਿਉਂ ਗੱਲਾਂ ਦਾ ਤੇਰੇ ਕੋਲ ਕੜਾਹ ਉਹ ਵਾਧੂ ਤੂੰ ਛਕਾ ਦਿੰਦਾ ਲੋਕਾਂ ਨੂੰ। ਇਸੇ ਗੱਲ ਦੀ ਤੂੰ ਖੱਟਿਆ ਖਾਧੀ ਆ। ਪਹਿਲਾਂ ਤੂੰ ਕੈਸਟਾਂ ਕੂਸਟਾਂ 'ਚ ਗੱਲਾਂ ਗੁੱਲਾਂ ਚ ਚੁਟਕਲੇ ਸੁਣਾ ਕੇ ਉਦੋਂ ਮਸ਼ਹੂਰ ਹੋ ਗਿਆ, ਫਿਰ ਤੂੰ ਗੱਲਾਂ ਕਰਕੇ ਮੁੱਖ ਮੰਤਰੀ ਬਣ ਗਿਆ, ਹੁਣ ਤੂੰ ਗੱਲਾਂ ਕਰਕੇ ਫਿਰ ਲੋਕਾਂ ਨੂੰ ਉਵੇਂ ਲਾਈ ਫਿਰਦਾ। ਕੋਈ ਮੁੱਦੇ ਦੀ ਗੱਲ ਹੋਈ? ਸਰਕਸ ਬਣਾਤਾ ਤੁਸੀਂ ਵਿਧਾਨ ਸਭਾ ਸੈਸ਼ਨ ਨੂੰ ਯਾਰ। ਉਹਨੂੰ ਨਿੰਦ ਲਿਆ, ਉਹਨੂੰ ਗਾਲ ਕੱਢਤੀ, ਉਹਨੂੰ ਭੰਡ ਲਿਆ। ਨਾ ਤੁਸੀਂ ਲੈਂਡ ਪੂਲਿੰਗ ਨੀਤੀ ਤੇ ਕੋਈ ਗੱਲ ਕੀਤੀ, ਨਾ ਕੋਈ ਆ ਦਰਿਆਵਾਂ ਜ਼ਹਿਰਾਂ ਦੇ ਬਾਰੇ ਗੱਲ ਕੀਤੀ। ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਹੋਈਆਂ ਜਿਹੜੀਆਂ, ਉਹਤੇ ਤੁਸੀਂ ਬਿੱਲ ਲਿਆ ਰਹੇ ਹੋ, ਲਿਆਂਦਾ ਮਤਾ ਪਾਇਆ, ਤੁਸੀਂ ਕਾਨੂੰਨ ਬਣਾ ਰਹੇ ਹੋ, ਨਾ ਕੋਈ ਤੇ ਬਹਿਸ ਹੋਈ, ਕੋਈ ਸਾਰਥਕ ਬਹਿਸ ਹੋਈ ਹੈ? ਕੁੱਕੜ ਖੇਡ ਆਈ ਆ। ਤੁਸੀਂ ਕੰਮ ਦੀ ਗੱਲ ਕੀਤੀ ਹੈ? ਨਹੀਂ ਕੀਤੀ। ਸੋ ਇਸ ਕਰਕੇ ਪੰਜਾਬ ਦੇ ਲੋਕੋ, ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਆ, ਅਸੀਂ ਵਾਰ-ਵਾਰ ਇੱਥੇ ਕਿਉਂ ਆਉਨੇ ਆ? ਤੁਹਾਨੂੰ ਦਿਖਾਉਣ ਆਉਨੇ ਆ ਜਿਹੜਾ ਤੁਹਾਨੂੰ ਗੁੰਮਰਾਹ ਕੀਤਾ ਜਾਂਦਾ ਆ ਸੀਚੇਵਾਲ ਵਰਗਿਆਂ ਵੱਲੋਂ ਡਾਹ ਕੇ ਕੁਰਸੀਆਂ ਕਿ ਆਹ ਦੇਖੋ ਦਰਿਆ ਸਾਫ਼ ਕਰਤਾ ਅਸੀਂ ਤਾਂ। ਅਸੀਂ ਤਾਂ ਲੋਕ ਐਵੇਂ ਰੌਲਾ ਪਾਉਂਦੇ ਆ। ਮੈਨੂੰ ਕਈਆਂ ਦੇ ਫੋਨ ਆਏ, ਕਹਿੰਦੇ ਸੀਚੇਵਾਲ ਦਾ ਜੇਸੀਬੀ ਲਈ ਫਿਰਦਾ, ਤੂੰ ਕਿੱਥੇ ਐ? ਮੈਂ ਕਿਹਾ ਆਜੋ, ਮੈਂ ਉੱਥੇ ਹੀ ਐ, ਆ ਖੜਾ ਮੈਂ। ਜੇਸੀਬੀਆਂ ਜੇ ਤੁਸੀਂ ਦਰਿਆਵਾਂ ਦੇ ਨਾਲ ਮਿੱਟੀ ਲਾ ਦੋਗੇ ਪਾਣੀ ਸਾਫ਼ ਹੋ ਜਾਊਗਾ, ਜੇਸੀਬੀਆਂ ਨਾਲ ਹੋਣਾ ਪਾਣੀ ਸਾਫ਼। ਖੂਹ ਪੱਟ ਦੋਗੇ ਪਾਣੀ ਸਾਫ਼ ਹੋ ਜਾਊਗਾ, ਕੋਈ ਚਾਰ ਡੈਰੀਆਂ ਬੰਦ ਕਰਾ ਦੋਗੇ ਪਾਣੀ ਸਾਫ਼ ਹੋ ਜਾਊਗਾ। ਰੌਲਾ ਤਾਂ ਪੈਂਦੇ ਕੈਮੀਕਲ ਦਾ ਆ। ਪਿਆਓ ਮਾੜੀ ਘੁੱਟ ਲਿਆ ਕੇ ਸੀਚੇਵਾਲ ਸਾਹਿਬ, ਮਾੜੀ ਜਿਹੀ ਘੁੱਟ ਮਾਨ ਸਾਹਿਬ ਨੂੰ ਪਿਆ ਦੋ, ਨਾਲ ਘੁੱਟ ਤੁਸੀਂ ਪੀ ਲਿਓ, ਪਤਾ ਲੱਗ ਜੂ ਕੀ ਭਾਅ ਵਿਕਦੀ ਹੈ। ਜੇ ਨਾਲ ਦੀ ਨਾਲ ਤੁਹਾਡੇ ਫੇਫੜੇ ਚੱਕ ਤੇ ਗੁਰਦੇ ਚੱਕ ਤੇ ਤਾਂ। ਸੋ ਇਸ ਕਰਕੇ ਬਾਈ ਆਈ ਅੱਜ ਫੇਰ ਕਿਉਂ ਆਉਣਾ ਪਿਆ? ਕਿਉਂਕਿ ਵਿਧਾਨ ਸਭਾ 'ਚ ਗੁੰਮਰਾਹ ਕਰ ਰਹੇ ਆ ਲੋਕਾਂ ਨੂੰ ਕਿ ਅਸੀਂ ਅੱਜ ਫਿਰ ਸੁਲਤਾਨਪੁਰ ਲੋਧੀ ਗੁੰਮਰਾਹ ਕਰੀ ਜਾਂਦੇ ਆ, ਅਸੀਂ ਬੁੱਢਾ ਦਰਿਆ ਐਂ ਕਰਤਾ, ਅਸੀਂ ਸਾਫ਼ ਕਰਤਾ, ਅਸੀਂ ਐਂ ਕਰ ਰਹੇ ਹਾਂ। ਆਹ ਦੇਖੋ ਬਾਈ ਅਰਬਾਂ ਲੀਟਰ ਪਾਣੀ, ਉਹ ਦਿਖਾਈ ਉੱਬਲਦਾ, ਉਹ ਦਿਖਾ, ਉਹ ਗੈਸਾਂ ਦਿਖਾ।
ਦੇਖ ਕਿਵੇਂ ਬੁਲਬੁਲੇ ਵਿੱਚੋਂ ਨਿਕਲਦੇ ਆ। ਉਧਰ ਵੀ ਦਿਖਾ ਦੇ ਮਾੜਾ ਜਿਹਾ, ਸਾਫ਼ ਵੀ ਦਿਖਾ ਦੇ ਕਿਵੇਂ ਉਧਰੋਂ ਅੰਮ੍ਰਿਤ ਵਰਗਾ ਪਾਣੀ ਆਉਂਦਾ। ਤੇ ਆ ਐ ਐ ਨੂੰ ਦਿਖਾ, ਅੱਧਾ ਅੱਧਾ ਦਰਿਆ ਐ ਨੂੰ ਦਿਖਾ, ਅੱਧਾ ਦਰਿਆ ਚ ਮਿਲਦਾ ਜਾ ਕੇ, ਪਰੇ ਨੂੰ ਦਿਖਾ, ਇੱਧਰ ਨੂੰ ਐ ਉਹ ਅੱਧਾ ਦਰਿਆ ਕਿਵੇਂ ਪਾਣੀ ਨੇ ਕਾਲਾ ਕਾਲਾ ਕਰਤਾ। ਆ ਆ ਜਿਹੜਾ ਮੈਂ ਹੁਣ ਭਰਿਆ ਸੀ ਨਾ ਆਹ ਆਪਣਾ ਆਹ ਬੋਤਲ ਜੀ ਵਾਲਾ, ਯਾਰ ਤੁਸੀਂ ਦੇਖ ਲਓ, ਮੇਰਾ ਹੱਥ ਲੱਗ ਗਿਆ ਵਿੱਚ, ਭਾਣੀ ਖੁਰਕ ਲੜਨ ਲੱਗ ਗਈ ਇਹਦੇ। ਤੇ ਯਾਰ ਇਹ ਲੋਕ ਪੀਂਦੇ ਆ ਯਾਰ, ਮੂੰਹ ਦਾ ਕੈਂਸਰ ਜਾਂਦੇ ਜਵਾਕਾਂ ਨੂੰ ਹੋ ਚੱਲਿਆ ਬਾਈ, ਹਸਪਤਾਲ ਭਰੇ ਪਏ ਆ, ਬਿਲਕਦੇ ਆ ਲੋਕ। ਸਾਥੋਂ ਦੁੱਖ ਨਹੀਂ ਦੇਖਿਆ ਜਾਂਦਾ ਲੋਕਾਂ ਨੂੰ, ਤਾਂ ਫਿਰਦੇ ਆ। ਸਾਡੀ ਤਨਖਾਹ ਨਹੀਂ ਲੱਗੀ, ਗੱਡੀਆਂ ਫੂਕਦੇ, ਤੇਲ ਫੂਕਦੇ ਫਿਰਦੇ ਆ। ਸਾਨੂੰ ਕੋਈ ਇੱਥੇ ਮੈਡਲ ਨਹੀਂ ਪਾਉਣਾ ਕਿਸੇ ਨੇ, ਸਾਡੇ ਤਾਂ ਉਲਟੀ ਹੋ ਜਾਂਦੇ ਆ। ਤੁਸੀਂ ਕਰਾ ਲਿਆ ਜੀ ਆ, ਕਈ ਕਹਿੰਦੇ ਕਰਾ ਲਿਆ ਬੰਦ। ਮੈਂ ਸਰਕਾਰ ਆ? ਮੈਂ ਡੀਸੀ ਲੱਗਿਆ? ਮੈਂ ਮੰਤਰੀ ਆ ਕਿ ਮੁੱਖ ਮੰਤਰੀ ਆ? ਕੰਮ ਕਿਹਦਾ? ਮੁੱਖ ਮੰਤਰੀ ਦਾ। ਅਸੀਂ ਰੌਲਾ ਪਾ ਸਕਦਾ, ਲੋਕਾਂ ਨੂੰ ਜਗਾ ਸਕਦਾ, ਉਹ ਵੀ ਨਹੀਂ ਤੁਸੀਂ ਆਏ। ਤਿੰਨ ਨੂੰ ਆ ਜਾਂਦਾ, ਉਦੋਂ ਹੀ ਕਰ ਦਿੰਦੇ ਇੱਕ ਠੱਪੇ ਦਾ ਕੰਮ। ਹੁਣ ਉੱਠ ਖੜੋਗੇ? ਨਹੀਂ, ਕੋਈ ਨਹੀਂ। ਇਹ ਅੱਗ ਤੁਹਾਨੂੰ ਮੈਂ ਕਿਹਾ ਸੀ, ਇਹ ਜਿਹੜੀ ਅੱਗ ਦਾ ਲਪੇਟੇ 'ਚ ਲੈਣਾ, ਤੁਹਾਨੂੰ ਸਾਰਿਆਂ ਨੂੰ ਯਾਦ ਰੱਖਿਓ, ਜਿਹੜੀ ਅੱਗ ਚਾਰ ਚੁਫੇਰੋਂ ਲਾਂਬੂ ਮੱਚਦੇ ਤੁਰੇ ਆਉਂਦੇ ਨਾ ਪੰਜਾਬ ਦੇ, ਚਿੱਟੇ ਰੂਪ ਤੁਹਾਡੇ ਘਰੇ ਆਵੇ, ਜਾਂ ਤੁਹਾਡੇ ਕਿਸੇ ਪੁਲਿਸ ਮੁਕਾਬਲੇ 'ਚ ਮੁੰਡਾ ਮਾਰਿਆ ਜਾਵੇ ਝੂਠੇ 'ਚ, ਉਹ ਤੁਹਾਡੇ ਅੱਗ ਘਰੇ ਡਿੱਗੂਗੀ, ਯਾਦ ਰੱਖਿਓ। ਜਾਂ ਤੁਹਾਡੇ ਆਹ ਜ਼ਹਿਰਾਂ ਤੁਹਾਨੂੰ ਮਾਰ ਦੇਣਗੀਆਂ। ਓਏ ਆਹ ਆਹ ਕੈਮੀਕਲ ਹੀ ਮਾਰ ਦੂ ਇਹਨਾਂ ਨੂੰ, ਤਾਂ ਮਾਰਨ ਦੀ ਲੋੜ ਹੀ ਨਹੀਂ ਪੈਣੀ, ਨਾ ਗੋਲੀ ਮਾਰਨ ਦੀ ਲੋੜ, ਨਾ ਜੇਲ੍ਹਾਂ ਡੱਕਣ ਦੀ ਲੋੜ, ਤੁਹਾਨੂੰ ਆਹੀ ਜ਼ਹਿਰ ਮਾਰ ਦੂ, ਯਾਦ ਰੱਖਿਓ। ਆਹ ਕੈਮੀਕਲ ਹੀ ਮਾਰ ਦੂ, ਐਡਾ ਖਤਰਨਾਕ ਕੈਮੀਕਲ ਹੈ। ਪੂਰੇ ਦੱਖਣ ਭਾਰਤ 'ਚ ਬੈਨ ਆ, ਜਿਹੜੀਆਂ ਡਾਈਂਗ ਇੰਡਸਟਰੀਆਂ ਲੱਗੀਆਂ ਹੋਈਆਂ ਨੇ, ਪੂਰੀ ਦੁਨੀਆ 'ਚ ਬੈਨ ਆ, ਪਾਬੰਦੀ ਲਾਈ ਹੋਈ ਆ। ਉੱਥੇ ਨਹੀਂ ਚੱਲਦੀਆਂ ਪਰ ਇੱਥੇ ਚੱਲਦੀਆਂ। ਕਿਉਂ? ਤੁਹਾਨੂੰ ਅਸੀਂ ਅਮਰੀਕਾ, ਕੈਨੇਡਾ, ਆਸਟ੍ਰੇਲੀਆ ਜਾਣਾ, ਅਸੀਂ ਆਹ ਕਰਨਾ, ਅਸੀਂ ਉਹ ਕਰਨਾ, ਤੁਹਾਨੂੰ ਵਿਹਲ ਹੀ ਨਹੀਂ। ਉਹ ਲੋਕੋ ਉਹ ਭੱਜੇ ਫਿਰਦਾ ਕਮਲਿਆਂ ਨੂੰ ਸਰਮੂਦ, ਗੱਡੀ ਚੱਕੀ ਇੱਧਰ ਨੂੰ ਉੱਡ ਗਏ, ਉੱਧਰ ਨੂੰ ਉੱਡ ਗਏ। ਓਏ ਆਹ ਜਿਹੜਾ ਤੁਹਾਡੇ ਘਾਣ ਹੋ ਰਿਹਾ ਨਸਲਾਂ ਜਵਾਨੀਆਂ ਦਾ, ਇਹਦੇ ਬਾਰੇ ਵੀ ਸੋਚੋ, ਰੱਬ ਦਾ ਵਾਸਤਾ। ਐਵੇਂ ਝੰਡਾ ਚੱਕ ਕੇ ਬਾਦਲਾਂ ਨਾਲ ਖੜ ਗਏ, ਕਾਂਗਰਸੀਆਂ ਨਾਲ ਖੜ ਗਏ, ਬੌਕਰ ਨਾਲ ਖੜ ਗਏ, ਬੀਜੇਪੀ ਨਾਲ ਖੜ ਗਏ, ਉਹ ਕਦੇ ਪੰਜਾਬ ਨਾਲ ਵੀ ਖੜ ਜਾਓ, ਕਦੇ ਪੰਜਾਬ ਬਾਰੇ ਵੀ ਸੋਚ ਲਓ, ਆਪਣੇ ਪਾਣੀਆਂ ਬਾਰੇ, ਬੋਲੀ ਬਾਰੇ, ਨਸਲਾਂ ਬਾਰੇ, ਫਸਲਾਂ ਬਾਰੇ ਸੋਚ ਲਓ ਕਦੇ ਯਾਰ। ਆ ਦੇਖ ਲਓ ਸ਼ੀਸ਼ਾ ਹੁਣ। ਇਸ ਕਰਕੇ ਅੱਜ ਅਸੀਂ ਇੱਥੇ ਇਕੱਠੇ ਹੋਏ ਸੀਗੇ, ਸਾਡੀ ਸਾਰੀ ਟੀਮ, ਕਾਲੇ ਪਾਣੀ ਦਾ ਮੋਰਚਾ। ਅੱਗੇ ਜਾ ਕੇ ਅਸੀਂ ਪ੍ਰੈਸ ਕਾਨਫਰੰਸ ਕਰਨੀ ਹੈ, ਲੁਧਿਆਣੇ 'ਚ ਰੱਖੀ ਆ। ਉਦੋਂ ਪਹਿਲਾਂ ਮੈਂ ਤੁਹਾਨੂੰ ਤਸਵੀਰ ਦਿਖਾ ਦਿਆਂ।